ਰਿਸ਼ਵਤਖੋਰਾਂ ਦਾ ਬੋਲਬਾਲਾ ਉਸੇ ਤਰ੍ਹਾਂ ਜਾਰੀ ਹੈ। ਇਸ ਦੀਆਂ ਕਈ ਉਦਾਹਰਨਾਂ ਸਾਹਮਣੇ ਹੁਣ ਤੱਕ ਆਈਆਂ ਨੇ। aam aadmi party ਦੀ ਸਰਕਾਰ ਜਦੋਂ ਤੋਂ ਬਣੀ, ਇੱਕ ਐਂਟੀ ਕਰਪਸ਼ਨ ਜਿਹੜਾ ਨੰਬਰ ਵੀ ਜਾਰੀ ਕੀਤਾ ਗਿਆ। ਹਾਲਾਂਕਿ ਵੱਖਰੀ ਗੱਲ ਹੈ ਕਿ ਅਣਗਿਣਤ ਸ਼ਿਕਾਇਤਾਂ ਆਉਂਦੀਆਂ ਨੇ, ਉਸ ਦੇ ਵਿੱਚੋਂ ਕੁਝ ਕੁ ਨਿਗੂਣੀਆਂ ਸ਼ਿਕਾਇਤਾਂ ਦਾ ਨਿਪਟਾਰਾ ਹੁੰਦਾ ਹੈ, ਇਹ ਅੰਕੜੇ ਬੋਲਦੇ ਨੇ। ਹੁਣ ਇੱਕ ਤਹਿਸੀਲਦਾਰ ਜਿਹੜਾ ਕਿ ਆਪਣੀ ਯੂਨੀਅਨ ਦਾ, ਜਿਹੜੇ ਕਿ ਮਾਲ ਅਫਸਰ ਦੀ ਇੱਕ ਯੂਨੀਅਨ ਬਣਦੀ ਹੈ, ਉਹਨਾਂ ਦਾ ਪ੍ਰਧਾਨ ਵੀ ਸੀ, ਅਹੁਦੇਦਾਰ ਹੋਣ ਦੀ ਖਾਤਰ ਕੀ ਤਹਿਸੀਲਦਾਰ ਜਦੋਂ ਅੜਿੱਕੇ ਚੜ੍ਹਦਾ, ਜਿਸ ਦਾ ਨਾਂ ਸੁਖਚਰਨ ਸਿੰਘ ਚੰਨੀ ਹੈ, ਤਾਂ ਵਿਜੀਲੈਂਸ ਨੇ ਜਦੋਂ ਗ੍ਰਿਫਤਾਰ ਕੀਤਾ ਤਾਂ ਪਹਿਲਾਂ ਤਾਂ ਬੀਤੇ ਦਿਨ ਜਦੋਂ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਕਾਫੀ ਸਮਾਂ ਪੁੱਛਗਿੱਛ ਵੀ ਹੁੰਦੀ ਰਹੀ ਤਹਿਸੀਲ ਕੰਪਲੈਕਸ ਦੇ ਅੰਦਰ, ਤੇ ਪੱਤਰਕਾਰਾਂ ਨੂੰ ਜਦੋਂ ਇਸ ਦੀ ਗੱਲ ਦੀ ਪਤਾ ਲੱਗਦਾ, ਭਿਣਕ ਲੱਗਦੀ ਹੈ, ਤਾਂ ਉਹਨਾਂ ਨੂੰ ਜਾਣਕਾਰੀ ਵੀ ਨਹੀਂ ਦਿੱਤੀ ਗਈ। ਪਹਿਲਾਂ ਤਾਂ ਇਹ ਸ਼ਸ਼ੋਪੰਜ ਬਣਿਆ ਰਿਹਾ ਕਿ ਇਸ ਦੀ ਜਾਣਕਾਰੀ ਵੀ ਸਾਂਝੀ ਕਰਨੀ ਹੈ ਕਿ ਨਹੀਂ ਕਰਨੀ। ਕੀ ਉਹ ਤਹਿਸੀਲਦਾਰਾਂ ਦੀ ਮਾਲ ਅਫਸਰ ਯੂਨੀਅਨ ਦੀ ਜਿਹੜੀ ਦਾ ਪ੍ਰਧਾਨ ਸੀ, ਅਹੁਦੇਦਾਰ ਸੀ, ਇਸ ਕਰਕੇ ਗੱਲ ਆ ਜਿਹੜੀ ਉਹ ਗੁਪਤ ਰੱਖੀ ਜਾਣ ਦੇ ਰੌਂ ਵਿੱਚ ਸੀ ਵਿਜੀਲੈਂਸ, ਜਾਂ ਵਜ੍ਹਾ ਕੋਈ ਹੋਰ ਸੀ? ਹਾਲਾਂਕਿ ਇਸ ਬਾਬਤ ਪੱਤਰਕਾਰਾਂ ਨੇ ਵਿਜੀਲੈਂਸ ਦੇ ਅਫਸਰਾਂ ਨੂੰ ਸਵਾਲ ਵੀ ਕੀਤੇ, ਪਰ ਕੋਈ ਪੁਖਤਾ ਜਵਾਬ ਨਹੀਂ ਦਿੱਤੇ ਗਏ। ਪਰ ਆਖਰਕਾਰ ਬੀਤੀ ਦੇਰ ਸ਼ਾਮ ਤੱਕ ਪ੍ਰੈਸ ਨੋਟ ਵੀ ਜਾਰੀ ਹੁੰਦਾ ਹੈ, ਪਰ ਫੋਟੋ ਖਿੱਚਣ ਤੋਂ ਮਨਾਹੀ ਕੀਤੀ ਜਾਂਦੀ ਹੈ। ਪਰ ਇੱਕ ਵੀਡੀਓ ਉਦੋਂ ਤੱਕ ਬਣ ਚੁੱਕਾ ਸੀ ਜਦੋਂ ਤਹਿਸੀਲ ਦੇ ਅੰਦਰ ਕਾਫੀ ਰੌਲਾ ਪੈ ਗਿਆ। ਗੱਲ ਜ਼ਿਲ੍ਹਾ ਬਰਨਾਲਾ ਦੀ ਹੈ। ਤਪਾ ਤਹਿਸੀਲ ਦੇ ਅੰਦਰ ਕੰਮ ਕਰਨ ਵਾਲਾ ਸੁਖਚਰਨ ਸਿੰਘ ਤਹਿਸੀਲਦਾਰ ਗ੍ਰਿਫਤਾਰ ਹੁੰਦਾ ਹੈ 20,000 ਰੁਪਏ ਰਿਸ਼ਵਤ ਲੈਣ ਦੇ ਮਾਮਲੇ ਵਿੱਚ। ਸ਼ਿਕਾਇਤ ਕਿਸ ਨੇ ਕੀਤੀ ਔਰ 20,000 ਰੁਪਏ ਰਿਸ਼ਵਤ ਕਿਸ ਬਦਲੇ ਲਈ ਗਈ, ਕਿਹੜਾ ਕੰਮ ਕਰਨਾ ਸੀ? ਦਰਅਸਲ ਰਜਿਸਟਰੀ ਪਤੀ ਤੋਂ ਪਤਨੀ ਦੇ ਨਾਮ ਹੋਣੀ ਸੀ, ਜੋ ਜਾਣਕਾਰੀ ਮਿਲੀ ਹੈ, ਤਾਂ ਸ਼ਿਕਾਇਤ ਦੇ ਆਧਾਰ ਦੇ ਉੱਤੇ ਵਿਜੀਲੈਂਸ ਨੇ ਕਾਰਵਾਈ ਕੀਤੀ। ਪਰ ਹੁਣ ਗੱਲ ਕਿੱਥੇ ਪੁੱਜੀ ਹੈ? ਜਦੋਂ ਤਹਿਸੀਲਦਾਰਾਂ ਦਾ ਪ੍ਰਧਾਨ ਰਿਸ਼ਵਤ ਲੈਂਦਾ ਗ੍ਰਿਫਤਾਰ ਕੀਤਾ ਗਿਆ, ਤਾਂ ਫਿਰ ਜਿਹੜੀ ਯੂਨੀਅਨ ਸੀ ਉਹ ਮੈਦਾਨ ਦੇ ਵਿੱਚ ਨਿੱਤਰਦੀ ਹੈ ਔਰ ਇੱਕ ਬਕਾਇਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ। ਇਸ ਤੋਂ ਪਹਿਲਾਂ ਵੀ ਜਦੋਂ ਕਿਸੇ ਪਟਵਾਰੀ ਦੇ ਉੱਤੇ, ਤਹਿਸੀਲਦਾਰ ਦੇ ਉੱਤੇ ਜਾਂ ਕਿਸੇ ਆਰਟੀਓ ਦੇ ਉੱਤੇ ਜਾਂ ਇਹ ਕਹਿ ਲਈਏ ਕਿ ਪੀਸੀਐਸ ਅਫਸਰ ਦੇ ਉੱਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਆਈਏਐਸ ਅਫਸਰ ਦੇ ਉੱਤੇ ਕਾਰਵਾਈ ਬੀਤੇ ਦਿਨਾਂ ਦੇ ਵਿੱਚ ਕੋਈ ਹੋਈ ਜਾਂ ਗੱਲ ਸਾਹਮਣੇ ਨਿਕਲ ਕੇ ਆਈ, ਤਾਂ ਸਾਰੀ ਅਫਸਰਸ਼ਾਹੀ ਨੇ ਇਕੱਠੇ ਹੋ ਕੇ ਸਰਕਾਰ ਦੇ ਉੱਤੇ ਦਬਾਅ ਬਣਾਇਆ। ਇੱਥੋਂ ਤੱਕ ਕਿ ਮੁੱਖ ਮੰਤਰੀ ਦੇ ਦਫ਼ਤਰ ਤੱਕ ਦਬਾਅ ਤੱਕ ਬਣਾਏ ਗਏ ਨੇ ਬੀਤੇ ਦਿਨਾਂ ਦੇ ਵਿੱਚ, ਜਿਸ ਦੇ ਕਰਕੇ ਕੋਈ ਪੁਖਤਾ ਤੇ ਢੁਕਵੀਂ ਕਾਰਵਾਈ ਅਮਲ ਦੇ ਵਿੱਚ ਨਹੀਂ ਆਉਂਦੀ, ਰੁਕ ਜਾਂਦੀ ਹੈ ਜਾਂ ਫਿਰ ਸਰਕਾਰ ਦੇ ਉੱਤੇ ਦਬਾਅ ਬਣਾ ਲਿਆ ਜਾਂਦਾ ਹੈ। ਪਰ ਹੁਣ ਸਵਾਲ ਇਹ ਹੈ ਕਿ ਇਸ ਵਾਰ ਤਹਿਸੀਲਦਾਰ ਜਿਵੇਂ ਇਕੱਠੇ ਹੋਏ ਨੇ, ਮਾਲ ਅਫਸਰ ਇਕੱਠੇ ਹੋਏ ਨੇ, ਫਿਰ ਦਬਾਅ ਉਸੇ ਤਰ੍ਹਾਂ ਸਰਕਾਰ ਝੱਲਣ ਲਈ ਤਿਆਰ ਹੋਵੇਗੀ, ਸਰਕਾਰ ਦੇ ਉੱਤੇ ਦਬਾਅ ਪੈ ਜਾਵੇਗਾ, ਜਾਂ ਫਿਰ ਕਿਸੇ ਵੀ ਦਬਾਅ ਦੀ ਪਰਵਾਹ ਕੀਤੇ ਬਿਨਾਂ ਮੁੱਖ ਮੰਤਰੀ bhagwant mann ਜਾਂ ਜਿਨ੍ਹਾਂ ਦਾ ਅਧਿਕਾਰ ਖੇਤਰ ਹੈ ਉਹ ਇਸ ਮਸਲੇ ਦੇ ਵਿੱਚ ਪਿੱਛੇ ਨਹੀਂ ਹਟਣਗੇ, ਝੁਕਣਗੇ ਨਹੀਂ? ਕਿਉਂਕਿ ਮਸਲਾ ਭਾਵੇਂ 20,000 ਰੁਪਏ ਰਿਸ਼ਵਤ ਦਾ, ਪਰ ਤਹਿਸੀਲਦਾਰਾਂ ਦਾ ਪ੍ਰਧਾਨ ਹੀ ਜਦੋਂ ਅਹੁਦੇਦਾਰ ਹੀ ਰਿਸ਼ਵਤ ਦੇ ਵਿੱਚ ਫੜਿਆ ਗਿਆ, ਤੇ ਬਾਕੀ ਯੂਨੀਅਨ ਦੇ ਵਿੱਚ ਵੀ ਇਹ ਨਹੀਂ ਕਿ ਸਾਰੇ ਦੇ ਸਾਰੇ ਤਹਿਸੀਲਦਾਰ, ਸਾਰੇ ਦੇ ਸਾਰੇ ਪੰਜਾਬ ਦੇ ਅਫਸਰ ਹੀ ਬੇਈਮਾਨ ਨੇ। ਕੁਝ ਕੁ ਨੂੰ ਛੱਡ ਕੇ ਬਹੁਤਿਆਂ ਦੇ ਸਵਾਲ ਉੱਠਦੇ ਰਹਿੰਦੇ ਨੇ, ਕਾਲੀ ਕਮਾਈ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਹੁਣ ਇਹ ਮਾਮਲਾ ਜਿਹੜਾ ਤਪੇ ਤੋਂ ਹੈ, ਤਾਂ ਤਪਾ ਦੇ ਤਹਿਸੀਲਦਾਰ 20,000 ਰੁਪਏ ਰਿਸ਼ਵਤ ਲੈਂਦੇ ਜਿਹੜੇ ਰੰਗੇ ਹੱਥੀਂ ਕਾਬੂ ਕੀਤੇ ਗਏ ਨੇ ਤਹਿਸੀਲਦਾਰ ਸੁਖਚਰਨ ਸਿੰਘ। ਤਾਂ ਜਦੋਂ ਟੀਮ ਵਿਜੀਲੈਂਸ ਦੀ ਤਪਾ ਤਹਿਸੀਲ ਪੁੱਜੀ, ਤਹਿਸੀਲਦਾਰ ਇੰਸਪੈਕਟਰ ਜਿਹੜੇ ਨੇ ਗੁਰਮੇਲ ਸਿੰਘ ਨਾਲ ਤਕਰਾਰ ਵੀ ਕਰਨ ਲੱਗ ਪਏ ਔਰ ਇੰਸਪੈਕਟਰ ਨੇ ਉਹਨਾਂ ਨੂੰ ਉਸ ਵੇਲੇ ਗ੍ਰਿਫਤਾਰ ਵੀ ਕੀਤਾ। ਤਹਿਸੀਲਦਾਰ ਤੋਂ ਪੁੱਛਗਿੱਛ ਮਗਰੋਂ ਵਿਜੀਲੈਂਸ ਅਧਿਕਾਰੀ 3 ਘੰਟੇ ਇਸੇ ਸ਼ਸ਼ੋਪੰਜ ਵਿੱਚ ਰਹੇ, ਜੋ ਖਬਰਾਂ ਛਪੀਆਂ ਨੇ ਕਿ ਤਹਿਸੀਲਦਾਰ ਦੀ ਜਿਹੜੀ ਗ੍ਰਿਫਤਾਰੀ ਹੈ ਇਸ ਦੀ ਜਾਣਕਾਰੀ ਮੀਡੀਆ ਨੂੰ ਦੇਣੀ ਵੀ ਹੈ ਕਿ ਨਹੀਂ ਦੇਣੀ, ਕਿਉਂਕਿ ਕਾਫੀ ਸਮਾਂ ਤਾਂ ਉਸ ਦੀ ਫੋਟੋ ਵੀ ਨਹੀਂ ਲੈਣ ਦਿੱਤੀ ਗਈ ਤਹਿਸੀਲਦਾਰ ਦੀ। ਪਰ ਉਸ ਸਮੇਂ ਹੀ ਕਈ ਲੋਕ ਉੱਥੇ ਮੌਜੂਦ ਸਨ, ਵੀਡੀਓ ਬਣਾਇਆ ਗਿਆ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਵੀ ਕਾਫੀ ਹੋ ਰਿਹਾ ਔਰ ਸ਼ਾਮ ਤੱਕ, ਦੇਰ ਸ਼ਾਮ ਤੱਕ ਇਹ ਪ੍ਰੈਸ ਨੋਟ ਜ਼ਰੂਰ ਜਾਰੀ ਹੋਇਆ ਕਿ ਉਸ ਦੀ ਗ੍ਰਿਫਤਾਰੀ ਹੋਈ ਹੈ। ਹੁਣ ਗ੍ਰਿਫਤਾਰ ਕੀਤੇ ਗਏ ਤਹਿਸੀਲਦਾਰ ਨੂੰ, ਤਹਿਸੀਲ ਆਪਣੀ ਜਥੇਬੰਦੀ ਦਾ ਸੂਬੇ ਦਾ ਅਹੁਦੇਦਾਰ ਵੀ ਹੈ ਔਰ ਜਾਣਕਾਰੀ ਹੈ ਕਿ ਅਮਰੀਕ ਸਿੰਘ ਵਾਸੀ ਬੀਲਾ ਆਪਣੀ 2 ਕਨਾਲ 4 ਮਰਲੇ ਜ਼ਮੀਨ ਦੀ ਰਜਿਸਟਰੀ ਆਪਣੀ ਪਤੀ ਦੇ ਨਾਂ ਕਰਵਾ ਰਿਹਾ ਸੀ। ਇਸ ਦੇ ਇਵਜ਼ 'ਚ ਤਪਾ ਦੇ ਤਹਿਸੀਲਦਾਰ ਸੁਖਚਰਨ ਸਿੰਘ ਨੇ ਉਸ ਤੋਂ 20,000 ਰੁਪਏ ਰਿਸ਼ਵਤ ਦੀ ਮੰਗ ਕੀਤੀ। ਅਮਰੀਕ ਸਿੰਘ ਨੇ ਇਸ ਬਾਰੇ ਆਪਣੇ ਦੋਸਤ ਹਰਭਜਨ ਸਿੰਘ ਨੂੰ ਦੱਸਿਆ ਤੇ ਹਰਭਜਨ ਸਿੰਘ ਨੇ ਉਸ ਨੂੰ ਲੈ ਕੇ ਵਿਜੀਲੈਂਸ ਦਫ਼ਤਰ ਪੁੱਜ ਗਿਆ ਤੇ ਸਾਰੀ ਕਹਾਣੀ ਦੱਸਦਿਆਂ ਸ਼ਿਕਾਇਤ ਦਰਜ ਕਰਵਾ ਦਿੱਤੀ। ਇਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਕਾਰਵਾਈ ਕਰਦਿਆਂ ਵਿਜੀਲੈਂਸ ਨੇ ਪਿੰਡ ਬੀਲਾ ਵਾਸੀ ਤਹਿਸੀਲਦਾਰ ਸੁਖਚਰਨ ਸਿੰਘ ਖਿਲਾਫ ਭ੍ਰਿਸ਼ਟਾਚਾਰ ਦੇ ਕੇਸ 'ਚ FIR ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਹੈ। ਹੁਣ ਗੱਲ ਇੱਥੇ ਨਹੀਂ ਮੁੱਕੀ ਹੈ। ਅੱਜ ਦੇ ਦਿਨ ਜਿਹੜਾ ਹੜਤਾਲ ਕਰਨ ਦਾ ਵੀ ਮਨ ਬਣਾ ਲਿਆ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦੇ ਵੱਲੋਂ, ਉਹਨਾਂ ਦੇ ਅਹੁਦੇਦਾਰਾਂ ਵੱਲੋਂ 27 ਤਰੀਕ ਨੂੰ ਹੀ ਦੇਰ ਸ਼ਾਮ ਨੂੰ ਜਦੋਂ ਗ੍ਰਿਫਤਾਰੀ ਹੁੰਦੀ ਹੈ, ਦਬਾਅ ਬਣਾਉਣ ਦੀ ਖਾਤਰ ਜਾਂ ਵਿਜੀਲੈਂਸ ਦੇ ਉੱਤੇ ਦਬਾਅ ਬਣਾਇਆ ਜਾਵੇ ਜਾਂ ਸਰਕਾਰ ਦੇ ਉੱਤੇ, ਇੱਕ ਨੋਟੀਫਿਕੇਸ਼ਨ ਲਿਖਤੀ ਰੂਪ ਦੇ ਵਿੱਚ ਬਕਾਇਦਾ ਜਾਰੀ ਕਰ ਦਿੱਤਾ ਜਾਂਦਾ ਹੈ, ਜਿਹੜਾ ਕਿ ਮੁੱਖ ਮੰਤਰੀ ਪੰਜਾਬ ਦੇ ਨਾਮ ਦੇ ਉੱਤੇ, ਮਾਲ ਮੰਤਰੀ ਪੰਜਾਬ ਦੇ ਨਾਮ ਦੇ ਉੱਤੇ ਤੇ ਮੁੱਖ ਸਕੱਤਰ ਨੂੰ, ਵਿੱਤ ਕਮਿਸ਼ਨਰ ਮਾਲ ਪੰਜਾਬ ਤੇ ਚੀਫ ਡਾਇਰੈਕਟਰ vigilance bureau ਤੇ ਸਮੂਹ ਡਿਪਟੀ ਕਮਿਸ਼ਨਰ ਨੇ ਜਿਹੜੇ ਪੰਜਾਬ ਦੇ, ਉਹਨਾਂ ਦੇ ਨਾਮ ਤੇ ਇੱਕ ਪੱਤਰ ਜਾਰੀ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਪੰਜਾਬ ਦੀ ਆਨਲਾਈਨ ਮੀਟਿੰਗ, ਜਿਹੜੀ ਕਿ ਲక్ష్ਮਣ ਸਿੰਘ ਮੀਤ ਪ੍ਰਧਾਨ ਤੇ ਅਰਚਨਾ ਸ਼ਰਮਾ ਮੀਤ ਪ੍ਰਧਾਨ, ਨਵਦੀਪ ਸਿੰਘ ਭੋਗਲ ਮੀਤ ਪ੍ਰਧਾਨ ਤੇ ਲਾਰਸਨ ਮੀਤ ਪ੍ਰਧਾਨ ਦੀ ਹਾਜ਼ਰੀ ਵਿੱਚ ਹੋਈ, ਜਿਸ ਵਿੱਚ ਸਮੂਹ ਕਾਰਜਕਾਰੀ ਮੈਂਬਰਾਂ ਵੱਲੋਂ ਭਾਗ ਲਿਆ ਗਿਆ। ਮੀਟਿੰਗ ਵਿੱਚ 27/11/2024 ਨੂੰ ਲਵਪ੍ਰੀਤ ਸਿੰਘ ਡੀਐਸਪੀ ਵਿਜੀਲੈਂਸ ਵਿਭਾਗ ਬਰਨਾਲਾ ਵੱਲੋਂ ਨਜਾਇਜ਼ ਧੱਕੇਸ਼ਾਹੀ ਕਰਦੇ ਹੋਏ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਸੁਖਚਰਨ ਸਿੰਘ ਚੰਨੀ ਨੂੰ ਗ੍ਰਿਫਤਾਰ ਕਰਨ ਦੀ ਨਿਖੇਧੀ ਕੀਤੀ ਗਈ। ਬਕਾਇਦਾ ਡੀਐਸਪੀ ਦੇ ਉੱਤੇ ਦੋਸ਼ ਲਾਇਆ ਗਿਆ ਕਿ ਧੱਕੇਸ਼ਾਹੀ ਹੋਈ ਹੈ। ਡੀਐਸਪੀ ਵਿਜੀਲੈਂਸ ਦੇ ਨੇ ਜਿਹੜੇ, ਉਹਨਾਂ ਨੇ ਧੱਕੇਸ਼ਾਹੀ ਕੀਤੀ ਇਸ ਤਹਿਸੀਲਦਾਰ ਦੇ ਨਾਲ। ਐਸੋਸੀਏਸ਼ਨ ਵੱਲੋਂ ਸਰਬਸੰਮਤੀ ਨਾਲ ਇੱਕ ਮਤਾ ਵੀ ਪਾਸ ਹੁੰਦਾ ਹੈ। ਪੰਜਾਬ ਦੇ ਸਾਰੇ ਰੈਵਨਿਊ ਅਫਸਰ, ਜਿਨ੍ਹਾਂ ਦੇ ਵਿੱਚ ਜ਼ਿਲ੍ਹਾ ਮਾਲ ਅਫਸਰ, ਸਬ ਰਜਿਸਟਰਾਰ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਇਹਨਾਂ ਦੇ ਵੱਲੋਂ ਇੱਕ ਜਾਰੀ ਕਰ ਦਿੱਤਾ ਗਿਆ, ਮਤਾ ਪਾਇਆ ਗਿਆ ਕਿ 28/11 ਯਾਨੀ ਕਿ ਅੱਜ ਦੇ ਦਿਨ ਸਮੂਹਿਕ ਛੁੱਟੀ ਤੇ ਜਾਣਗੇ। ਸਵੇਰੇ 10 ਵਜੇ ਡੀਐਸਪੀ ਵਿਜੀਲੈਂਸ ਦਫ਼ਤਰ ਬਰਨਾਲਾ ਦੇ ਬਾਹਰ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਵੀ ਕਰਨਗੇ।
ਆਮ ਲੋਕਾਂ ਨੂੰ ਇਸ ਵਜ੍ਹਾ ਨਾਲ ਹੋਣ ਵਾਲੀ ਜਿਹੜੀ ਮੁਸ਼ਕਲਾਂ ਆਉਣਗੀਆਂ, ਉਸ ਦੀ ਸਾਰੀ ਜ਼ਿੰਮੇਵਾਰੀ ਵਿਜੀਲੈਂਸ ਵਿਭਾਗ ਪੰਜਾਬ ਤੇ ਪੰਜਾਬ ਸਰਕਾਰ ਦੀ ਹੋਵੇਗੀ। ਇਹ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਪੰਜਾਬ ਦੇ ਜਨਰਲ ਸੈਕਟਰੀ ਦੇ ਵੱਲੋਂ ਜਾਰੀ ਕੀਤਾ ਗਿਆ, ਜਿਹੜੇ ਕਿ ਮਨਿੰਦਰ ਸਿੰਘ ਨੇ, ਜਨਰਲ ਸੈਕਟਰੀ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਦੇ। ਤੇ ਹੁਣ ਗੱਲ ਇੱਥੇ ਮੁੱਕਦੀ ਹੈ ਕਿ ਇੱਕ ਪਾਸੇ ਤੇ ਜਿਹੜੀ ਹੈ ਸਮੂਹਿਕ ਛੁੱਟੀ ਤੇ ਜਾਣ ਦਾ ਪੰਜਾਬ ਰੈਵਨਿਊ ਅਫਸਰ ਐਸੋਸੀਏਸ਼ਨ ਨੇ ਐਲਾਨ ਕਰ ਦਿੱਤਾ ਤੇ ਇੱਕ ਪਾਸੇ ਉਹ ਤਹਿਸੀਲਦਾਰ ਜਿਹੜਾ ਕਿ ਅਹੁਦੇਦਾਰ ਵੀ ਹੈ, ਸੂਬਾ ਪੱਧਰੀ ਪ੍ਰਧਾਨ ਹੈ ਤਹਿਸੀਲਦਾਰਾਂ ਦਾ, ਸੁਖਚਰਨ ਸਿੰਘ ਚੰਨੀ, ਉਸ ਦੀ ਗ੍ਰਿਫਤਾਰੀ ਵੀ ਹੋ ਜਾਂਦੀ ਹੈ। ਹੁਣ ਸੱਚਾਈ ਕੀ ਹੈ? ਕਿ ਵਾਕਈ ਜਿਵੇਂ ਰੈਵਨਿਊ ਅਫਸਰ ਐਸੋਸੀਏਸ਼ਨ ਦੇ ਵੱਲੋਂ ਇੱਕ ਮਤਾ ਪਾਇਆ ਗਿਆ ਕਿ ਡੀਐਸਪੀ ਵਿਜੀਲੈਂਸ ਦੇ ਧੱਕੇਸ਼ਾਹੀ ਕਰ ਰਹੇ ਨੇ ਸਾਡੇ ਤਹਿਸੀਲਦਾਰ ਨਾਲ, ਇਹ ਗੱਲ ਵਿੱਚ ਸੱਚਾਈ ਹੈ? ਜਾਂ ਫਿਰ ਜਿਹੜੀ ਅਮਰੀਕ ਸਿੰਘ ਜਿਹੜਾ ਆਪਣੀ ਪਤਨੀ ਦੇ ਨਾਮ ਕੁਝ ਜ਼ਮੀਨ ਨਾਮ ਕਰਵਾਉਣਾ ਚਾਹੁੰਦਾ ਸੀ, ਰਜਿਸਟਰੀ ਕਰਾਉਣਾ ਚਾਹੁੰਦਾ ਸੀ, ਉਸ ਬਦਲੇ ਰਿਸ਼ਵਤ ਮੰਗੀ ਗਈ 20,000, ਕੀ ਉਸ ਗੱਲ ਦੀ ਸੱਚਾਈ ਹੈ? ਜਦੋਂ ਵੀ ਵਿਜੀਲੈਂਸ ਦੇ ਕੋਲ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਪੁੱਜਦੀ ਹੈ, ਪਹਿਲਾਂ ਉਸ ਦੀ ਮੁੱਢਲੀ ਤਫਤੀਸ਼ ਹੁੰਦੀ ਹੈ, ਫਿਰ ਜਾ ਕੇ ਸੰਬੰਧਿਤ ਅਧਿਕਾਰੀ ਨੂੰ, ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਜਾਂਦਾ ਜਿਸ ਦੇ ਉੱਤੇ ਦੋਸ਼ ਲੱਗਦੇ ਨੇ, ਉਹ ਵੀ ਪੂਰਾ ਟਰੈਪ ਲਗਾ ਕੇ। ਤਾਂ ਜੇਕਰ ਵਿਜੀਲੈਂਸ ਨੇ ਆਪਣਾ ਕੰਮ ਸਹੀ ਕੀਤਾ ਤਾਂ ਤਹਿਸੀਲਦਾਰਾਂ ਨੂੰ ਦਰਦ ਕਿਉਂ ਹੋ ਰਿਹਾ? ਉਹਨਾਂ ਦੀ ਯੂਨੀਅਨ ਕਿਉਂ ਭੜਕ ਰਹੀ ਹੈ? ਕਿਉਂ ਧਰਨੇ ਮੁਜ਼ਾਹਰਿਆਂ ਤੇ ਆ ਰਹੀ ਹੈ? ਤੇ ਜੇਕਰ ਵਾਕਈ ਤਹਿਸੀਲਦਾਰ ਨਾਲ ਧੱਕਾ ਹੋ ਗਿਆ ਤਾਂ ਫਿਰ ਵਿਜੀਲੈਂਸ ਨੇ ਗਲਤ ਕਿਵੇਂ ਕਾਰਵਾਈ ਕੀਤੀ, ਇਸ ਦੀ ਤਫਤੀਸ਼ ਕੌਣ ਕਰੇਗਾ? ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਕਿ ਆਖਰਕਾਰ ਦੋਵਾਂ ਧਿਰਾਂ ਦੇ ਵਿੱਚੋਂ ਸੱਚਾ ਕੌਣ ਹੈ। ਹੁਣ ਪੰਜਾਬ ਸਰਕਾਰ ਜਾਂ ਮੁੱਖ ਮੰਤਰੀ ਦਾ ਦਫ਼ਤਰ ਇਸ ਮਾਮਲੇ ਦੇ ਵਿੱਚ ਕੀ ਸੋਚਦਾ ਹੈ ਤੇ ਕਿਵੇਂ ਅੱਗੇ ਕਾਰਵਾਈ ਨੂੰ ਵਧਾਉਂਦਾ ਹੈ, ਇਸ ਦੇ ਬਾਰੇ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਉਸ ਤਹਿਸੀਲਦਾਰ ਦੇ ਖਿਲਾਫ ਤੇ ਮਾਮਲਾ ਦਰਜ ਵੀ ਹੋਇਆ ਤੇ ਉਸ ਦੀ ਗ੍ਰਿਫਤਾਰੀ ਵੀ ਹੋਈ ਹੈ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਤਹਿਸੀਲਦਾਰਾਂ ਦੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਜਾਂ ਜ਼ਿਲ੍ਹਾ ਮਾਲ ਅਫਸਰ ਉਹ ਇਸੇ ਤਰ੍ਹਾਂ ਛੁੱਟੀ ਤੇ ਰਹਿੰਦੇ ਨੇ ਆਪਣੇ ਤਹਿਸੀਲਦਾਰ ਦੇ ਹੱਕ ਵਿੱਚ, ਜਾਂ ਫਿਰ ਸਰਕਾਰ ਦੇ ਦਬਕੇ ਅੱਗੇ ਜਾਂ ਸਰਕਾਰ ਦੀ ਕੰਟਰੋਲ ਦੇ ਅੰਡਰ ਆਪਣੇ ਕੰਮਾਂ ਤੇ ਵਾਪਸ ਚਲੇ ਜਾਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਅੱਜ ਇਸ ਗੱਲ ਦੀ ਚਰਚਾ ਖੂਬ ਹੋ ਰਹੀ ਹੈ ਕਿ ਤਹਿਸੀਲਦਾਰ ਜੇਕਰ ਰਿਸ਼ਵਤ ਲੈਂਦਾ ਫੜਿਆ ਗਿਆ ਤਾਂ ਫਿਰ ਯੂਨੀਅਨ ਉਸ ਦੇ ਹੱਕ ਵਿੱਚ ਕਿਉਂ ਨਿਤਰੀ ਹੈ? ਤੁਹਾਡਾ ਕੀ ਮੰਨਣਾ ਹੈ? ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।